ਤੇ ਗਾਇਸ, ਫਾਈਨਲੀ ਆਪਾਂ ਹੁਣ ਕੰਪਨੀ ਦੇ ਵਿੱਚ ਆ ਚੁੱਕੇ ਹਾਂ। ਪਿੱਛੇ ਸਾਡੇ ਉਸਤਾਦ ਜੀ ਦੇਖੋ, ਉਹਦੇ ਉਸਤਾਦ ਜੀ ਉੱਥੇ ਗੱਲਬਾਤ ਕਰ ਰਹੇ ਨੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਵਲੋਗ ਦੇਖਣ ਦੇ ਲਈ, ਤੇ ਹਰ ਇੱਕ ਤੇ ਵਲੋਗ ਤੇ ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਵਧੀਆ ਲੱਗਦਾ ਆਪਾਂ ਨੂੰ, ਹਨਾ, ਹੌਸਲਾ ਅਫਜ਼ਾਈ ਹੁੰਦੀ ਆ।
ਤੇ ਆਪਾਂ ਹੁਣ।
ਤੇ ਬਾਕੀ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਹੁਣ ਆਪਾਂ ਫ੍ਰੀ ਹੋ ਕੇ ਸਾਰਿਆਂ ਦੇ ਨਾਲ ਆਵਾਂਗੇ, ਹਨਾ, ਚੰਗਾ ਲੱਗਦਾ ਆਪਾਂ ਨੂੰ ਯਾਰ। ਓਹੋ ਲਓ ਵੀ ਬਾਬਿਓ, 11 ਵਜੇ ਚੱਲੇ ਸੀਗੇ ਆਪਾਂ ਸੀਤਾਪੁਰ ਤੋਂ। ਆਹ 11 ਵਜੇ ਤੁਰੇ ਸੀ ਆਪਾਂ ਸੀਤਾਪੁਰ ਤੋਂ, ਤੇ ਹੁਣ ਟਾਈਮ ਕਿੰਨਾ ਹੋ ਗਿਆ? 5 ਵੱਜ ਗਏ। ਦੇਖ ਲਓ ਵੀ, ਆਹ ਦੇਖ ਲਓ ਕਿੱਡੀਆਂ ਕਿੱਡੀਆਂ ਤਗੜੀਆਂ ਕਰੇਨਾਂ ਵਾ। ਇਹ ਸਿਰਫ ਆਪਣੇ ਪੰਜਾਬੀ ਚਲਾਉਂਦੇ ਆ, ਕੋਈ ਬਾਹਰ ਦਾ Driver ਹੋਊਗਾ, ਪਾਇਲਟ ਜਿਹੜਾ ਕੋਈ ਹੋਰ। ਲਓ ਵੀ ਬਾਬਿਓ, ਆ ਗਏ ਆਪਾਂ Kanpur. Kanpur ਆ ਗਏ, Kanpur. ਓ ਮਾਈ ਗॉड, ਲੋਕ ਅੰਨੇ ਹੋਏ ਨੇ। ਕਿੱਡਾ ਟੈਂਟ ਕੱਢੀ ਭੈਣ ਦੇ ਬਾਂਦਰੀ ਆ। ਸੌਰੀ, ਚੱਲ ਬਾਤ। ਹਾਂਜੀ ਬਾਬੇ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ, ਕਿਵੇਂ ਹੋ, ਕੈਮ ਹੋ? ਆਪਾਂ ਰਾਤੀ ਇਸ ਹੋਟਲ ਤੇ ਰੁਕੇ ਸੀਗੇ ਤੇ ਹੁਣ ਟਾਈਮ ਹੋ ਗਿਆ 9:30। ਅੱਜ ਵੇਖੋ ਕੋਈ ਨਾ ਕੋਈ ਲੋਡ ਬਣੂਗਾ ਸ਼ਾਇਦ ਬਾਬਾ ਸੁੱਖ ਰੱਖੇ। ਤੇ ਕਰਦੇ ਆ ਇਸ਼ਨਾਨ ਪਾਣੀ। ਅੱਜ ਧੁੱਪ ਲੱਗੀ ਆ ਪੂਰੀ ਵਧੀਆ ਤਰੀਕੇ ਦੀ। ਤੇ ਬਾਕੀ ਹਾਂ ਲੈਂਦੀ ਵੇਸਟ ਨਾ ਵੀ ਕਰ ਲੈਨੇ। ਵੀਰੋ ਨੀ ਵੀ ਉੱਠ ਪਏ ਆ, ਵੀਰੋ ਨੀ
ਦੂਆ ਕੰਮ ਫਰੈਸ਼ਰ ਵਾਲਾ ਫਰੈਸ਼ ਪਿੱਛੇ
ਬਹਿ ਤੋਂ ਗੱਡੀ ਭਰ ਕੇ ਆਏ ਸੀ। ਹਾਂ, ਉਧਰ ਪਿੱਛੇ ਬਹਿ ਤੋਂ ਗੱਡੀ ਲੋਡ ਕਰਕੇ ਆਏ ਵੀਰੋ ਨੀ ਸਰਹੰਦ ਵਾਸਤੇ। ਫੇਰ ਬਾਬੇ ਦੀ ਮਿਹਰ ਮਿਹਰ ਹੋ ਗਈ। ਨਹੀਂ ਲੋੜ ਭਾਜੀ। Good morning,
Very very good morning ਭਰਾ ਮੇਰਾ, ਹੋਰ ਸੁਣਾ?
ਚੜ੍ਹਦੀ ਕਲਾ, ਤੁਸੀਂ ਸੁਣਾਓ ਕਿੱਦਾਂ, ਕਾਇਮ ਹੋ?
ਓ ਕੈਮ ਕੈਮ।
ਕਿੱਧਰੋਂ ਕਿੱਧਰ ਨੂੰ ਘੁੰਮ ਰਹੇ ਹੋ?
ਘੁੰਮਣਾ ਕਿੱਥੇ ਆ ਭਰਾਵਾ, ਸਰਹੰਦ ਜਾਣਾ ਹੀ ਹੁਣ। ਸਵੇਰ ਨੂੰ ਲਾਉਣਾ ਪੈਣੀ ਆ ਗੱਡੀ ਸਾਨੂੰ ਸਰਹੰਦ ਜਾ ਕੇ ਕਿਤੇ।
ਹੈਂ,
ਮੈਂ ਕਿਹਾ ਸਵੇਰ ਨੂੰ ਗੱਡੀ ਲਾਉਣਾ ਪੈਣੀ ਆ ਉੱਥੇ।
ਪਹੁੰਚ ਜਾਣਾ, ਕੋਈ ਗੱਲ ਨਹੀਂ। ਆ ਦੇਗਾ ਸਰਹੰਦ,
ਦੇਖੋ ਨਾਲ
ਆ ਨਾਲ ਹੀ ਹੈਗਾ। ਕਿਉਂ ਦੀਪੂਰੇ ਨਾਲ ਹੀ ਹੈ, ਇੱਥੇ ਆ ਸਾਹਮਣੇ ਗੱਡੀ ਗੱਡੀ ਤੇ ਸਰਹੰਦ ਪਹੁੰਚ ਗਏ।
ਨਾਲ ਹੀ ਆ। ਸ਼ਾਹਜਹਾਨਪੁਰ ਕੰਮ ਕਰਾਉਣਾ ਯਾਰ ਥੋੜਾ।
ਓਕੇ, ਗੁਰਦੁਆਰਾ ਸਾਹਿਬ ਜਾ ਕੇ।
ਆਹੋ, ਉਧਰ
ਓਕੇ,
ਡੈਕ ਨਹੀਂ ਚੱਲਦਾ ਪਿਆ ਆਪਣਾ ਸਪੀਕਰ।
ਓਕੇ।
ਕਿਤੇ ਗਾਣਾ ਗੂਣਾ ਵਜਾਉਣਾ ਪੈਂਦਾ ਕਿਤੇ।
ਮਜ਼ਾ ਨਹੀਂ ਆਉਂਦਾ ਨਾ, ਮਜ਼ਾ।
ਮਜ਼ਾ ਨਹੀਂ ਆਉਂਦਾ।
ਜ਼ਿੰਦਗੀ 'ਚ ਮਜ਼ਾ ਜ਼ਰੂਰੀ ਹੈ।
ਆਪਾਂ ਉਹਨੂੰ ਯਾਦ ਕਰਦੇ ਪਏ ਨਾ। ਕੀ ਨਾਂ ਉਹਦਾ?
ਕੌਣ?
ਏਕੇ ਨੂੰ।
ਆਹੋ।
ਏਕੇ ਨੇ ਨਵਾਂ ਗਾਣਾ ਕੱਢਿਆ।
ਅੱਛਾ, ਕੋਈ ਨਹੀਂ, ਮੇਰੇ ਵਾਲੇ ਡੈਕ 'ਚ ਲਾ ਕੇ ਸੁਣਾ ਦਿੰਦੇ ਆ।
ਉਹ ਕੱਢ। ਆਪਣੇ ਹੀ ਸੁਣਾਂਗੇ।
ਹੈਂ?
ਆਪਣੇ ਸੁਣਾਂਗੇ ਹੁਣ।
ਉਹ ਵੀ ਆਪਣਾ ਹੀ ਆ, ਬਗਾਨਾ ਕਿਤੇ ਯਾਰ ਆਪਾਂ
ਆ ਜਾਣ ਦੇ, ਕਰਾਵਾਂਗੇ ਕੰਮ।
ਆਹ ਤੇ ਹੈਗੇ ਮਿਸਤਰੀ।
ਮਿਸਤਰੀ ਹੈਗੇ ਨੇ ਪਰ ਉਦਾਂ ਦਾ ਹੀ ਥੋੜਾ। ਸਾਡੀ ਮਿਸਤਰੀ ਹੁੰਦਾ ਜਾਂ ਥੋੜਾ ਜਿਹਾ ਸਿੱਖ ਲਿਆ ਤਾਂ ਚੱਲਦਾ, ਨਿਆਣੇ ਨਿਆਣੇ ਕਰਦਾ।
ਨਹੀਂ ਹੈਗਾ ਬੰਦਾ ਸਿਆਣਾ ਹੈਗਾ, ਇਲੈਕਟ੍ਰਿਕ ਹੈਗਾ। ਚੇਤਨ, ਚਾਹ ਦਾ ਆਰਡਰ ਦੇ ਦੇ। ਕੱਚ ਵਾਲੇ ਗਲਾਸਾਂ 'ਚ, ਕੱਚ ਵਾਲੇ ਗਲਾਸਾਂ 'ਚ। 11 ਕੁ ਲੱਭੇ ਲੱਗਦੇ ਮੇਰੇ ਨਾਲ।
ਭੈਣ ਦਾ ਵਿਆਹ ਕੀਤਾ ਆਪਣੇ ਮੁੰਡੇ ਦਾ। ਉਹਦੇ ਵਾਹ ਲੱਗੇ ਹੋਣੇ।
ਹੈਂ?
ਹੋਰ ਵਧੀਆ।
ਠੀਕ ਆ ਭਾਜੀ ਫਿਰ।
ਠੀਕ ਹੈ।
ਬਾਬਾ ਸੁੱਖ ਰੱਖੇ, ਫੇਰ ਮਿਲਾਂਗੇ। ਹੈਂ? ਹਾਂ ਹਾਂ।
ਤੂੰ ਆ ਕੇ ਦੇਖਦੇ ਆ, ਕੋਈ ਗੱਲ ਨਹੀਂ, ਇੱਧਰ ਆਪਾਂ ਨੂੰ ਮਿਲੀ
ਆ ਤੁਸੀਂ ਉਧਰ ਜੰਮੂ ਦਾ ਭਰੋਗੇ ਮੁੜ ਕੇ ਆਪਣਾ ਉਧਰ ਦਾ ਘਰੋਂ ਤੋਂ।
ਆਹੋ ਆਹੋ, ਘਰ ਤਾਂ ਆਪਣਾ ਉੱਧਰ ਹੀ ਆ, 5 ਕਿਲੋਮੀਟਰ ਦੇ ਆ ਰਾਜ ਬਾਗ। ਇੱਧਰੋਂ ਲੰਘਣਾ ਹੁੰਦਾ।
ਠੀਕ ਆ ਭਾਜੀ, ਫੇਰ ਮਿਲਾਂਗੇ। ਬਾਬਾ ਸੁੱਖ ਰੱਖੇ। ਚਲੋ
ਠੀਕ ਆ, ਚਲੀਏ। ਓਕੇ।
ਇੱਥੇ ਬੜਾ ਉਧਰ।
ਬਾਬਾ।
ਲੋ ਵੀ। ਹਾਂਜੀ ਬਾਬੇ, ਉਹ ਲੋਡ ਆਪਣਾ ਬਾਬੇ ਦੀ ਮਿਹਰ ਨਾਲ ਹੋ ਗਿਆ ਕਨਫਰਮ, Kanpur ਤੋਂ ਆਗਰਾ ਸਰੀਆ, ਤੇ ਫੇਰ ਉੱਥੋਂ ਆਗਰੇ ਤੋਂ ਆਪਾਂ ਨਿਕਲ ਜਾਂਗੇ ਫਰੀਦਾਬਾਦ। ਫਰੀਦਾਬਾਦ ਤੋਂ ਭਰਾਂਗੇ ਜੰਮੂ ਜੁੰਮੂ ਦਾ Punjab ਦਾ। ਹੁਣ ਆਪਾਂ ਇੱਥੋਂ ਪਾਉਂਦੇ ਹਾਂ ਚਾਲੇ। ਵੀਰ ਜੀ ਹੁਣੀ ਵੀ ਆਪਣੇ ਤੁਰ ਪਏ ਸਫਰਾਂ ਨੂੰ ਤੇ ਆਪਾਂ ਵੀ ਹੁਣ ਚੱਲਾਂਗੇ। ਉਹ ਸਾਹਮਣੇ ਯੂ ਟਰਨ ਆ, ਇੱਥੋਂ ਆਪਾਂ ਯੂ ਟਰਨ ਲੈ ਲਾਂਗੇ ਆਪਣਾ ਲਖਨਊ ਵਾਲੀ ਸਾਈਡ ਨੂੰ। ਲਖਨਊ ਰਿੰਗ ਰੋਡ ਤੋਂ ਆਪਾਂ ਸਿੱਧਾ Kanpur ਨੂੰ। ਹਾਂਜੀ ਬਾਬਿਓ, ਆਪਾਂ ਜਾ ਰਹੇ ਹਾਂ Kanpur ਨੂੰ ਤੇ ਆ ਤੁਸੀਂ ਵੇਖ ਸਕਦੇ ਜੇ ਅੱਧਾ ਰੋਡ ਬਣਾਉਣ ਡਏ ਆ, ਅੱਧਾ ਅੱਧਾ ਵੀ ਕਿੱਥੇ ਚਾਲੂ ਕੀਤਾ ਆਪਾਂ, ਹੁਣ ਮਾਸਾ ਕੁ ਜਿੰਨਾ ਚਾਲੂ ਕੀਤਾ ਰੋਡ, ਪੂਰੀ ਪੂਰੀ ਗੱਡੀ ਲੰਘਣ ਡਈ ਆ। ਤੇ ਵੈਸੇ ਤੇ ਬਾਬੇ ਦੀ ਮਿਹਰ ਨਾਲ ਗੱਡੀ ਖਿੱਚੀ ਹੈ ਪੂਰੀ ਆਪਾਂ, ਤੇ ਜੇ ਤੇ ਇਦਾਂ ਦਾ ਰਿਹਾ ਤੇ ਫਿਰ ਥੋੜਾ ਜਿਹਾ ਲੇਟ ਹੋ ਸਕਦੇ ਆ, ਨਹੀਂ ਤੇ ਫਿਰ ਵੀ ਕੋਸ਼ਿਸ਼ ਤੇ ਪੂਰੀ ਆ ਵੀ ਟਾਈਮ ਨਾਲ ਪਹੁੰਚੀਏ ਆਪਣੇ ਲੋਕੇਸ਼ਨ ਤੇ।
ਤੇ ਲੋਡ ਸਾਨੂੰ ਅਗਲਾ ਮਿਲ ਗਿਆ ਹਨਾ, ਲੋਡ ਅਗਲਾ ਸਾਨੂੰ ਮਿਲ ਚੁੱਕਾ ਜੀ।
ਹੈਂ? ਹਾਂ, ਲੋਡ ਆਪਾਂ ਨੂੰ Kanpur ਤੋਂ ਆਗਰਾ, ਆਗਰੇ ਤੋਂ ਅੱਗੇ ਆਪਾਂ ਫਿਰ ਫਰੀਦਾਬਾਦ ਨਿਕਲ ਜਾਂਗੇ, ਫਰੀਦਾਬਾਦ ਤੋਂ ਜੰਮੂ ਲੋਡ ਕਰ ਲਾਂਗੇ। ਇੱਥੋਂ ਫਰੀਦਾਬਾਦ ਜਾਣਾ ਔਖਾ, ਕਿਉਂਕਿ ਫਰੀਦਾਬਾਦ ਘੱਟ ਤੋਂ ਘੱਟ 500 550 ਕਿਲੋਮੀਟਰ ਆ, ਉਹ ਆਪਾਂ ਨੂੰ ਰਾਸ ਨਹੀਂ ਆਉਣਾ, ਕੁਝ ਬਚਣਾ ਨਹੀਂ ਉਹਦੇ 'ਚ। ਇਹਦੇ 'ਚ ਚਲੋ ਇਹ ਵੀ ਬਾਬਾ ਸੁੱਖ ਰੱਖੇ, ਕੋਈ ਨਾ ਕੋਈ ਬਚੂਗਾ ਹੀ, ਗੱਡੀ ਟਿਕਾਣੇ ਪਹੁੰਚ ਜਾਣੀ ਆਪਣੀ।
ਬਿਲਕੁਲ ਬਿਲਕੁਲ,
ਤੇ ਬਾਕੀ ਚਲੋ ਜੋ ਕਰਮਾਂ 'ਚ ਲਿਖਿਆ।
ਉਹੀ ਮਿਲਣਾ ਸਾਨੂੰ ਵੀ।
ਬਾਕੀ ਤੁਸੀਂ ਸਾਹਮਣੇ ਰੋਡ ਦੇਖ ਸਕਦੇ ਹੋ, ਫਿਲਹਾਲ ਉਧਰ ਰੋਡ ਚੱਲ ਰਿਹਾ, ਬਟ ਫਿਲਹਾਲ ਵਿੱਚ ਕੰਸਟਰਕਸ਼ਨ ਵਰਕ ਚੱਲ ਰਿਹਾ ਉਧਰ ਰੋਡ ਤੇ। ਤੇ ਬਾਕੀ ਇਹ ਸਿੰਗਲ ਲਾਈਨ ਹੋਇਆ ਹੋਇਆ ਫਿਲਹਾਲ ਇਸ ਟਾਈਮ। ਬਾਕੀ ਇੱਧਰਲਾ ਮੌਸਮ ਬਹੁਤ ਐਂਡ ਆ, ਧੁੱਪ ਚੜ੍ਹ ਚੁੱਕੀ ਆ ਸਵੇਰੇ ਹੀ। ਤੇ ਅੱਗੇ ਹੁਣ ਟੂਲ ਆ ਗਿਆ ਹੈ ਜੀ। ਗਾਇਸ, ਤੁਸੀਂ ਦੇਖ ਸਕਦੇ ਹੋ ਨੈਸ਼ਨਲ ਹਾਈਵੇ, ਆਪਾਂ ਇੱਥੇ ਟੂਲ ਪਲਾਜ਼ੇ ਤੇ ਪੁੱਜ ਚੁੱਕੇ ਆ ਜੀ ਇਸ ਟਾਈਮ। ਤੇ ਆ ਇੱਥੇ ਦਾ ਬੈਰੀਕੇਡ ਟੂਲ ਦਾ।
ਰੁਕਦੇ ਵੀਰੇ, ਮੁਲਾਜ਼ਮ ਆ,
ਉਹ ਭਾਈ ਨੂੰ ਮੁਲਾਜ਼ਮ ਆ ਬਾਈ, ਚੱਕ ਦਿਓ।
ਟਰੱਕ ਮੁਲਾਜ਼ਮ ਚੱਕਦੇ ਚੱਕਦੇ।
ਤੇ ਆਹ ਵੀ ਦੇਖ ਸਕਦੇ ਹੋ, ਹੁਣ ਮੁਲਾਜ਼ਮਾਂ ਦਾ ਕੰਮ ਇੱਥੇ ਇਦਾਂ ਚੱਲਦਾ ਆ। ਉਹਨੇ ਦੇਖ ਲਿਆ ਆ, ਹੁਣ ਇਹਨੂੰ ਚੱਕੇਗਾ ਅਗਲੇ ਚੰਦ ਸਕਿੰਟਾਂ ਦੇ ਵਿੱਚ।
ਇਹਨਾਂ ਦੇ ਸਿਸਟਮ ਗਲਤ ਲੱਗੇ ਹੋਏ ਆ, ਸਿਸਟਮ ਬਦਲਾਉਣੇ ਚਾਹੀਦੇ ਇਹਨਾਂ ਨੂੰ, ਇੰਨਾ ਟਾਈਮ ਲੱਗਣਾ ਚਾਹੀਦਾ।
ਇਹਨਾਂ ਨੂੰ ਪਤਾ ਹੈ ਮੁਲਾਜ਼ਮਾਂ ਦੀਆਂ ਗੱਡੀਆਂ ਨੂੰ ਤਾਂ ਇਹਨਾਂ ਨੂੰ ਡੱਕਣਾ ਨਹੀਂ ਚਾਹੀਦਾ ਇਹਨਾਂ ਨੂੰ।
ਉਹ ਚੱਕਦਾ ਯਾਰ।
ਮੁਲਾਜ਼ਮ ਕਿੱਥੇ ਯਾਰ, ਪਖੰਡ ਨਹੀਂ ਕਰਨਾ ਇਹਨਾਂ ਨੂੰ।
ਦੇਖੋ, ਚੱਕ ਤਾਂ ਮੁਲਾਜ਼ਮਾਂ ਨੇ। ਲਓ ਜੀ, ਆਪਣੀ ਗੱਡੀ ਟੂਲ ਚੋਂ ਬਾਹਰ ਆ ਚੁੱਕੀ ਆ ਤੇ ਹੁਣ ਆਪਾਂ ਅੱਗੇ ਨੂੰ ਚਾਲੇ ਪਾਈਏ। ਤੇ ਬਾਕੀ ਮੇਰਾ ਵੀਰ ਕੋਈ ਵੀ ਇੱਧਰਲੇ ਏਰੀਆ 'ਚ ਆ ਰਿਹਾ, ਜ਼ਰੂਰ ਧਿਆਨ ਰੱਖਿਓ, ਕੈਮਰੇ ਵੀ ਇੱਥੇ ਮਾੜੇ ਮੋਟੇ ਲੱਗੇ ਪਏ ਨੇ। ਕਿੱਦਾਂ ਉਹ ਉੱਪਰ ਦੇਖ ਸਕਦੇ ਹੋ, ਕੈਮਰਾ ਲੱਗਾ ਪਿਆ ਆ। ਸੋ ਇੱਥੇ ਰੋਡਾਂ ਦੇ ਐਨ ਸੇਫਟੀ ਨਾਲ ਚੱਲਿਓ, ਸੀਟ ਬੈਲਟ ਲਾ ਕੇ।
ਇਹ ਸਿਰਫ ਲਾਏ ਹੀ ਅਗਲੇ ਚੱਲਦੇ ਹੈਗੇ।
ਪਰ ਫੇਰ ਵੀ ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਆ, ਸੋ ਇਸ ਕਰਕੇ ਆਪਣੇ ਸੀਟ ਬੈਲਟ ਲਾ ਕੇ ਹੀ ਰੱਖਿਆ ਕਰੋ। ਬਾਕੀ ਤੁਸੀਂ ਇੱਧਰਲਾ ਮਾਹੌਲ ਚਾਲ ਦੇਖ ਸਕਦੇ ਹੋ।
ਲਓ ਵੀ ਬਾਬਿਓ, ਜਿੱਦਾਂ ਕਿ ਤੁਹਾਨੂੰ ਪਤਾ ਆਪਾਂ ਪਿਛਲੇ ਚੱਕਰ ਜਦੋਂ ਆਪਾਂ ਗਏ ਸੀ ਬੰਗਾਲ ਨੂੰ, ਤੇ ਆਹ ਸਾਹਮਣੇ ਲਖਨਊ ਦਾ ਰਿੰਗ ਰੋਡ ਆ, ਅੱਗੇ ਯੂ ਟਰਨ ਲੈ ਕੇ ਆ ਕੇ ਆਪਾਂ ਇੱਧਰਲੀ ਸਾਈਡ ਜਾ ਕੇ ਫਿਰ ਪੁਲ ਦੇ ਥੱਲੇ ਯੂ ਟਰਨ ਲੈ ਕੇ ਤੇ ਆਪਾਂ ਇੱਧਰ ਨੂੰ ਗਏ ਸੀਗੇ ਬਾਰਾਮਤੀ ਵਾਲੀ ਸਾਈਡ ਨੂੰ। ਹੁਣ ਆਪਾਂ ਅੱਗੇ ਯੂ ਟਰਨ ਲੈ ਕੇ ਤੇ ਸਿੱਧਾ ਇੱਧਰ ਨੂੰ ਹੀ ਜਾਵਾਂਗੇ Kanpur ਵਾਲੀ ਸਾਈਡ ਨੂੰ, ਤੇ ਇੱਧਰ ਰਿੰਗ ਰੋਡ ਤੇ ਜਾ ਕੇ ਤੇ Kanpur ਉਨਾਓ ਵਾਲੇ ਰੋਡ ਤੇ ਉਤਰਾਂਗੇ ਜਾ ਕੇ। ਬਾਕੀ ਅੱਗੇ ਅੱਗੇ ਦੱਸਦੇ ਹਾਂ ਤੁਹਾਨੂੰ ਕਿਵੇਂ ਕੀ ਹਿਸਾਬ ਕਿਤਾਬ। ਲਓ ਵੀ ਯੂ ਟਰਨ ਆਪਾਂ ਲੈ ਆਏ ਤੇ ਇੱਥੋਂ ਆਪਾਂ ਹੁਣ ਲਓ ਵੀ ਚੜ੍ਹ ਗਏ ਬਾਬੇ ਆਪਾਂ ਲਖਨਊ ਰਿੰਗ ਰੋਡ ਤੇ। ਤੇ ਟਾਈਮ ਤੁਸੀਂ ਵੇਖ ਸਕਦੇ 12:30 ਹੋ ਗਏ ਆ। ਸਫ਼ਰ ਆਪਣਾ 114 ਕਿਲੋਮੀਟਰ। ਬਾਕੀ ਬਾਬਾ ਸੁੱਖ ਰੱਖੇ, 2-2.5 ਘੰਟੇ ਦੇ ਮਾਰਿਆ ਹੋਰ। ਤੇ ਅੱਗੇ ਅੱਗੇ ਦੇਖਦੇ ਹਾਂ ਕਿਵੇਂ ਕਿਵੇਂ ਕੀ ਕੀ ਸਿਸਟਮ ਹੁੰਦਾ, ਕਿੱਥੇ ਰੋਕਦੇ ਕਿੱਥੇ ਨਹੀਂ। ਬਾਕੀ ਕੰਟੀਨਿਊ ਚੱਲਾਂਗੇ ਕਿਉਂਕਿ ਅੱਜ ਦੇ ਵਿੱਚ ਸ਼ਾਇਦ ਲੋਡਿੰਗ ਹੋ ਸਕਦੀ ਆ, ਤੇ ਜੇ ਹੋ ਜਾਊਗੀ ਬਾਬਾ ਸੁੱਖ ਰੱਖੇ ਤੇ ਰਾਤ ਰਾਤ ਨਿਕਲ ਜਾਣਾ ਆਪਾਂ। ਬਾਕੀ ਮਿਲਦੇ ਹਾਂ ਅੱਗੇ।
ਇੱਥੋਂ ਆਪਾਂ ਘੁੰਮਣਾ ਹੈ Kanpur ਨੂੰ। ਆ ਕੱਟ ਇਹਨਾਂ ਕੀਤਾ ਬੰਦ ਤੇ ਅੱਗਿਓਂ ਸ਼ਾਇਦ ਬਾਬਾ ਸੁੱਖ ਰੱਖੇ ਚਾਲੂ ਹੋ ਗਿਆ ਹੋਵੇ, ਬਾਕੀ ਦੇਖਦੇ ਹਾਂ। ਪੂਰਾ ਬਣ ਡਿਆ ਪੁਲ, ਬਾਬਾ ਮਿਹਰ ਕਰੇ ਚਾਲੂ ਹੋ ਗਿਆ ਹੋਵੇ। ਨਹੀਂ ਬੰਦ ਹੀ ਹੋਈ ਯਾਰ, ਉਹ ਥੱਲੇ ਬੰਦ ਵਾ। ਮੇਰੇ ਹਿਸਾਬ ਨਾਲ ਅੱਗਿਓਂ ਦੀ ਆਉਣਾ ਪਊ ਘੁੰਮ ਕੇ। ਇੱਥੋਂ ਆਪਾਂ ਲਵਾਂਗੇ ਯੂ ਟਰਨ ਰੋਂਗ ਸਾਈਡ ਤੇ ਅੱਗੇ ਜਾ ਕੇ ਫਿਰ ਆਪਾਂ ਇੱਥੇ ਚੜਾਂਗੇ ਇਹ Kanpur ਵਾਲੇ ਰੋਡ ਤੇ। ਆਉਂਦਾ
ਹਾਂਜੀ, ਗੱਡੀ ਆ ਪਿੱਛੇ ਥੋੜੀ ਤੇਜ਼ ਆ।
ਘੁੰਮ,
ਦੇਖ ਕੇ ਆਉਣਾ।
ਹੱਥ ਵੀ ਕੱਢਿਆ ਵੇਖ ਲੈ, ਫੇਰ ਵੀ ਨੀ ਰੁਕਦੇ।
ਰੋਕ ਲਾ ਉਹ ਪਿੱਛੇ ਨੂੰ ਕਰ।
ਰੁਕੂ ਰੁਕੂ ਆ। ਇੱਥੋਂ ਮੈਂ ਪੁਲ ਦੇ ਥੱਲੇ ਤੇ ਉਤਰ ਗਏ ਹਾਂ ਤੇ ਗੱਡੀ ਲਗਭਗ ਸਾਰੀ ਰੋਂਗ ਸਾਈਡ ਹੀ ਆ ਰਹੀ ਆ।
ਸਾਨੂੰ ਉਹ ਰੋਡ ਫੜਨਾ ਸਾਹਮਣੇ ਵਾਲਾ।
ਹਾਂ
ਉਹਦੇ ਆਉਣਾ।
ਅਵੇ ਮੈਂ ਵੀ ਦੱਸਣ ਲੱਗਾ,
ਉਹ ਆਈ ਵੇਖਦਾ ਰੋਡ ਘੁੰਮ ਕੇ ਸਿੱਧਾ ਆਇਆ ਚੱਕਣਾ।
ਉਹ ਸਾਹਮਣੇ ਰਿੰਗ ਰੋਡ ਆ, ਆਪਾਂ ਉਹ ਪਰੇ ਉੱਪਰੋਂ ਦੀ ਘੁੰਮ ਗਏ, ਰੋਂਗ ਸਾਈਡ ਪਾ ਕੇ ਗੱਡੀ ਤੇ ਚੜ੍ਹ ਗਏ ਆਪਾਂ ਉਨਾਓ ਵਾਲੇ ਰੋਡ ਤੇ, ਉਨਾਓ Kanpur ਵਾਲੇ ਰੋਡ ਤੇ।
ਆਹ।
ਹਾਂਜੀ ਬਾਬਿਓ, ਸਫ਼ਰ ਆਪਣਾ ਹੈਗਾ 60-62 ਕਿਲੋਮੀਟਰ। ਟਾਈਮ ਹੋ ਗਿਆ 1:30 ਵੱਜ ਗਿਆ ਤੇ ਪ੍ਰਸ਼ਾਦੇ ਪਾਣੀ ਦਾ ਔਖਾ ਹੀ ਅੱਜ, ਕਿਉਂਕਿ ਬਾਬਾ ਸੁੱਖ ਰੱਖੇ ਜੇ ਟਾਈਮ ਨਾਲ ਗੱਡੀ ਪਹੁੰਚ ਗਈ ਤੇ ਫਿਰ ਲੋਡ ਕਰਕੇ ਕੱਢ ਦੇਣਗੇ, ਬਾਕੀ ਆਪਣੀ ਕਿਸਮਤ। ਤੇ ਭੁੱਖ ਜੀ ਲੱਗੀ ਆ, ਗਾਜਰ ਗੁਜਰ ਜੀ ਪਈ ਕੱਟ ਕੇ ਖਾ ਲਈ ਆ। ਹੁਣ ਪ੍ਰਧਾਨ ਨੂੰ ਭੇਜਿਆ ਵਾ ਕੋਈ ਲੈਣ ਵਾਸਤੇ ਬਾਜ਼ਾਰ 'ਚ, ਕੋਈ ਫੜ ਲਿਆਊਗਾ ਮਾੜਾ ਮੋਟਾ ਖਾਣ ਨੂੰ ਤੇ ਡੰਗ ਜਿਹਾ ਟੱਪ ਜੂਗਾ।
ਤੇ ਗਾਇਸ, ਸਾਨੂੰ ਲੱਗ ਗਈ ਸੀ ਭੁੱਖ, ਆਪਾਂ ਪੀਣ ਲਈ ਥੰਬਸ ਅਪ ਤੇ ਨਾਲ ਲਈ ਸਮੋਸੇ ਖਾਣ ਨੂੰ। ਤੇ ਬਾਕੀ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਹਾਈਵੇ ਸਾਰਾ ਇਹ। ਤੇ ਹੁਣ ਆਪਾਂ ਫਿਲਹਾਲ ਆਪਣੀ ਗੱਡੀ 'ਚ ਜਾ ਰਹੇ ਹਾਂ ਤੇ ਆਪਾਂ ਸਾਤੋਂ ਟਾਈਮ ਬਹੁਤ ਘੱਟ ਆ, ਕਿਉਂਕਿ ਆਪਾਂ ਟਾਈਮ ਦੇ ਨਾਲ ਅੱਗੇ ਕੰਪਨੀ ਵਿੱਚ ਪਹੁੰਚਣਾ ਹੈ। ਕੰਪਨੀ ਤੇ ਫੋਨ
ਲਓ ਮਿੱਤਰੋ, 2 ਵੱਜ ਗਏ ਆ ਤੇ 35-38 ਕਿਲੋਮੀਟਰ ਰਹਿ ਗਿਆ ਆਪਣਾ। ਤੇ ਪ੍ਰੋਜੈਕਟ ਵੇਖੋ ਕਿੱਡਾ ਤਗੜਾ ਬਣ ਡਿਆ, ਤੇ ਪਤਾ ਨਹੀਂ ਕਿਹੜਾ ਰੋਡ ਆ। ਲਓ ਵੀ ਉਨਾਓ ਪਾਰ ਕਰਕੇ ਲੱਗ ਗਿਆ ਜਾਮ। ਦੇਖੋ ਹੁਣ ਕਿੰਨਾ ਟਾਈਮ ਲੱਗਦਾ ਇੱਥੇ ਜਾਮ 'ਚ। ਤੇ ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਗੋ ਸਲੋ ਹੈਵੀ ਫੋਗ, ਇਹਦਾ ਮਤਲਬ ਧੁੰਦ ਪੈਂਦੀ ਪੂਰੀ ਫੁੱਲ ਇੱਧਰ ਵੀ। ਜਾਮ ਹੀ ਜਾਮ। ਤੇ ਟਾਈਮ ਹੋ ਗਿਆ 3:21, 20 ਕਿਲੋਮੀਟਰ ਪਿਆ ਜੇ, 5 ਕਿਲੋਮੀਟਰ ਹੋਰ ਅੱਗੇ ਜਾਮ ਆ। ਲਓ ਵੀ ਪਹੁੰਚ ਗਏ ਗੰਗਾ ਪੁਲ ਤੇ, ਤੇ ਟਾਈਮ 4 ਵੱਜ ਗਏ, 10 ਮਿੰਟ ਰਹਿ ਗਏ 4 ਵਜੇ ਚ। ਜਾਮ ਬਹੁਤ ਜ਼ਿਆਦਾ ਮਿਲਿਆ ਉਹਨੂੰ, 10 ਕਿਲੋਮੀਟਰ ਦਾ ਜਾਮ ਮਿਲਿਆ, 10 ਕਿਲੋਮੀਟਰ, 10-12 ਕਿਲੋ। ਪਿੱਛੇ ਵੀ ਚੈੱਕ ਕਰ ਸਕਦੇ, ਜਾਮ ਹੀ ਜਾਮ। ਲਓ ਵੀ ਬਾਬਿਓ, ਆ ਗਏ ਆਪਾਂ Kanpur. Kanpur ਆ ਗਏ, Kanpur. ਓ ਮਾਈ ਗॉड, ਲੋਕ ਅੰਨ੍ਹੇ ਹੋਏ ਨੇ, ਕਿੱਡਾ ਟਿੰਡ ਕੱਢੀ ਭੈਣ ਦੇ ਬਾਂਦਰੀ ਵਾਲੇ। ਸੌਰੀ, ਗੱਲ ਬਾਤ ਹੀ।
ਇਹ ਕੱਟਣਾ ਪੈਣਾ।
ਇਲਾਹਾਬਾਦ, Kanpur, ਹਮੀਰਪੁਰ, ਝਾਂਸੀ, ਦਿੱਲੀ, ਆਗਰਾ। ਆਗਰਾ 294 ਸੀ ਨਾ। ਆਹ ਜਿਹੜਾ ਉੱਪਰ ਵਾਲਾ ਪੁਲ ਆ, ਇਹ ਹੈਗਾ ਇਲਾਹਾਬਾਦ, ਇਲਾਹਾਬਾਦ ਆਗਰੇ ਵਾਲਾ। ਤੇ ਆਪਾਂ ਸਿੱਧੇ ਸਿੱਧੇ ਥੱਲਿਓਂ ਦੀ ਆਗਰੇ ਨੂੰ ਚੜ੍ਹ ਜਾਂਗੇ, ਜਿਹੜਾ ਇਹਦਾ Kanpur ਦਾ ਬਾਈਪਾਸ ਆ। ਅੱਗੇ ਆ ਕੇ ਹੁਣ ਆਪਾਂ ਘਾਟਮਪੁਰ ਵਾਲੇ ਰੋਡ ਤੇ ਉਤਰ ਜਾਂਗੇ, ਘਾਟਮਪੁਰ ਵਾਲੇ ਕੱਟ ਤੇ।
ਲਓ ਵੀ ਵੀਰਿਓ, ਦਿੱਲੀ ਹੈਗੀ 471 ਹਮੀਰਪੁਰ।
ਨਿਕਲ ਆਂਦੇ ਉਹਨਾਂ ਫੇਰ ਲੈ ਥੋੜਾ ਫੇਰ ਉਹ ਦੇ ਦੇ ਲਾ।
ਆਹੋ, ਕੋਈ ਨਹੀਂ ਨਿਕਲ ਆਪਾਂ ਸਿੰਗਲ ਲਾਈਨ ਕਰ ਦਾਂਗੇ ਨਾ। ਕੋਈ ਨਹੀਂ ਵੀਰਾ ਆਪਣਾ ਹੈ ਨੰਬਰ ਯਾਰ ਮੇਰੇ ਸਾਹ ਜੀ ਜੇ ਹੀ ਹੋ, ਜੀ ਜੇ।
ਕਿਹੜਾ ਨੰਬਰ ਹੈ ਇਹਦਾ? Punjab ਦਾ Punjab ਦੇ ਕੰਪਨੀ ਲਾਣੀ ਹੁਣ।
ਹਾਂ, ਫੁੱਲ ਜਾਮ ਇੱਥੇ, ਫੁੱਲ ਜਾਮ। ਕੀ ਨਾਂ ਇਹਦਾ? ਨੌ ਬਾਸਾ ਚੌਰਾਹਾ, ਨੌ ਬਸਤਾ, ਨੌ ਬਸਤਾ ਚੌਰਾਹਾ। ਇਹ ਕੀ ਹੋਣ ਡਿਆ?
ਬਸ ਹੋ ਗਈ, ਬਹੁਤ ਜ਼ਿਆਦਾ ਜਾਮ, ਬਹੁਤ ਜ਼ਿਆਦਾ। ਸਿਰਫ 20 ਤੋਂ 25 ਕਿਲੋਮੀਟਰ ਜਾਮ ਜਾ ਰਹੇ ਲਗਾਤਾਰ।
ਉਹਦੀ ਜਿਆਦਾ ਬੱਸ ਹੋ ਗਈ ਆ। ਹਾਂ, ਸਾਡਾ ਉਹਨਾਂ ਸਾਡਾ ਸਫ਼ਰ ਨਹੀਂ ਹੈਗਾ, ਓਨਾ ਟਾਈਮ ਨਹੀਂ ਲੱਗਣਾ, ਸਾਡਾ ਡਬਲ ਟ੍ਰਿਪਲ ਟਾਈਮ ਲੱਗ ਗਿਆ। ਤੁਰੀਆਂ ਗੱਡੀਆਂ ਅਗਲੀਆਂ ਟਿੱਪਰ ਦੇ ਅੱਗੇ।
ਨਹੀਂ ਦੁਨੀਆ।
ਸਫ਼ਰ ਸਾਡਾ ਰਹਿ ਗਿਆ ਸਿਰਫ 3.5, 4, 4, 4.5 ਕਿਲੋਮੀਟਰ। ਇੱਕ ਘੰਟੇ ਦੇ ਕਰੀਬ ਹੋ ਚੱਲਿਆ ਬਾਬੇ ਆਪਾਂ ਨੂੰ ਇਸੇ ਚੌਂਕ ਤੇ ਖੜੇ ਹੋਏ, ਕਿਉਂਕਿ ਜਿਹੜੀਆਂ ਇਧਰੋਂ ਆਪਣੇ ਇਧਰੋਂ ਕੁਝ ਗੱਡੀਆਂ ਆ ਰਹੀਆਂ ਵਾ, ਉਹਨਾਂ ਨੇ ਐ ਨੂੰ ਜਾਣਾ ਵਾ, ਉਹ ਗੱਡੀਆਂ ਥੱਲੇ ਲੈਣ ਦੀਆਂ, ਹੁਣ ਜਿਹਨਾਂ ਐ ਨੂੰ ਵੜਨਾ ਵਾ, ਉਹਨਾਂ ਦੇ ਅੱਗੇ ਇੱਧਰ ਨੂੰ ਵੜਨ ਵਾਲੀਆਂ ਗੱਡੀਆਂ ਵਾ। ਇਸ ਤਰੀਕੇ ਦੇ ਨਾਲ ਖਲੋਣ ਦੇ ਹਿਸਾਬ ਨਾਲ ਸਾਰੇ ਹੀ ਖਲੋਤੇ ਆ, ਲੱਲੇ ਭੱਬੇ ਕਰੀ ਜਾਂਦੇ ਆ ਤੇ ਬਸ ਖਲੋਤੇ ਖਲੋਤੇ ਆ। ਲਓ ਵੀ ਆ ਚੌਂਕ ਕਬਰੀ ਹਮੀਰਪੁਰ।
ਹਾਂ, ਹੁਣ ਕੋਈ ਚੱਕਰ ਨਹੀਂ, ਹੁਣ ਗੱਡੀ ਪੂਰੀ ਕਲੀਅਰ ਆਪਣਾ ਇੱਧਰਲੇ ਏਰੀਆ।
ਹਾਂ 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 ਲਓ ਵੀ ਬਾਬਿਓ,
Punjab ਤੋਂ ਚੱਲ ਆਇਆ ਭਾਈ, ਚੱਲੀਏ ਫਿਰ ਕੰਪਨੀ ਦਾ ਸੌਦਾ ਕਰਨ ਚੱਲੀਏ ਇੱਥੇ ਪੂਰੇ।
11 ਵਜੇ ਚੱਲੇ ਸੀਗੇ ਆਪਾਂ ਸੀਤਾਪੁਰ ਤੋਂ। ਆ ਜਾਓ, 11 ਵਜੇ ਤੁਰੇ ਸੀ ਆਪਾਂ ਸੀਤਾਪੁਰ ਤੋਂ ਤੇ ਹੁਣ ਟਾਈਮ ਕਿੰਨਾ ਹੋ ਗਿਆ? 5 ਵੱਜ ਗਏ।
5 ਕਿ 5:30 ਹੋ ਗਏ?
ਦੇਖ ਭਲਾ, 5 ਵੱਜ ਗਏ 10 ਮਿੰਟ।
5:10 ਹੋ ਗਏ।
11 ਤੋਂ ਤੁਸੀਂ 5-10 ਵਜੇ ਤੱਕ ਲਾ ਲਓ ਵੀ ਕਿੰਨਾ ਟਾਈਮ। ਸਿਰਫ ਇੱਕ ਵਾਰੀ ਉਹ ਆਪਣਾ ਲਖਨਊ ਦੇ ਨੂੰ ਮੁੜ ਕੇ ਉਤਰੇ ਸਿਰਫ ਇੱਕ ਵਾਰੀ।
ਚਲੋ, ਪਰ ਇਹ ਗੱਲ ਆ, ਕੰਪਨੀ ਦੇ ਵਿੱਚ ਨਾ ਇੱਕ ਮਸਾਜਰ ਸੀਟਾਂ ਹੈਗੀਆਂ ਆ ਸਾਡੇ ਰਿਲੈਕਸ ਲਈ।
ਕਿਹੜੀਆਂ? ਤੇ ਹੁਣ ਕਰਾਉਂਦੇ ਆ ਕੰਪਨੀ ਦੇ ਗੇਟ ਤੇ ਐਂਟਰੀ ਉਂਟਰੀ। ਇੰਡੀਅਨ ਆਰਮੀ ਦੀ ਜੈਕਟ ਪਾ ਕੇ ਤੁਰਿਆ ਫਿਰਦਾ ਭਾਊ। ਹਾਂ ਹਾਂ, ਆ ਜਾ, ਪੁੱਛੀਏ, ਪੁੱਛ ਕੇ ਗੱਡੀ ਅੰਦਰ ਵੜ ਗਈ।
ਇਹ ਇੱਧਰੋਂ ਕਿ ਉਧਰੋਂ ਕਿਤੋਂ ਗੇਟ ਆਈ ਕੰਪਨੀ?
ਨਹੀਂ, ਇਹੋ ਹੀ ਆ ਗੇਟ। ਹੂੰ।
ਤੇ ਗਾਇਸ ਫਾਈਨਲੀ ਆਪਾਂ ਹੁਣ ਕੰਪਨੀ ਦੇ ਵਿੱਚ ਆ ਚੁੱਕੇ ਹਾਂ। ਪਿੱਛੇ ਸਾਡੇ ਉਸਤਾਦ ਜੀ ਦੇਖੋ, ਉਹਦੇ ਉਸਤਾਦ ਜੀ ਉੱਥੇ ਗੱਲਬਾਤ ਕਰ ਰਹੇ ਨੇ। ਤੇ ਆਪਾਂ ਹੁਣ ਫਾਈਨਲੀ ਕੰਪਨੀ ਦੇ ਵਿੱਚ ਆ ਚੁੱਕੇ ਹਾਂ। ਤੇ ਅਸੀਂ ਆਲਮੋਸਟ ਸਵੇਰ ਦੇ 12 ਵਜੇ ਤੁਰੇ ਪਏ ਹਾਂ ਤੇ ਆਪਾਂ 12 ਵਜੇ ਤੋਂ ਲੈ ਕੇ ਆਪਾਂ ਸ਼ਾਮ ਦੇ 5:10 ਤੇ ਪਹੁੰਚੇ ਹਾਂ। ਤੇ ਦੇਖ ਲਓ ਕਿੰਨਾ ਟਾਈਮ ਸਫ਼ਰ ਹੋਇਆ ਆਪਣਾ। ਕੰਪਨੀ ਆ ਪਹੁੰਚ ਚੁੱਕੇ ਹਾਂ।
ਲੋ ਵੀ ਘੁੰਮ ਘੁਮਾ ਕੇ ਸਾਨੂੰ ਫੇਰ ਗੇਟ ਤੇ ਆਉਣਾ ਪਿਆ, ਇੱਧਰ ਮੇਨ ਗੇਟ ਤੇ। ਲੋਕੇਸ਼ਨ ਸਾਨੂੰ ਉਧਰ ਦੀ ਪਾਈ ਸੀ ਭੈਣ ਦੇ ਵੀਰਾਂ ਨੇ। ਉਹ ਪਿੱਛੇ ਮੇਨ ਰੋਡ। ਇਹ ਇਸ਼ਾਰਾ ਵੇਖੋ ਵੀਰ ਦਾ ਇਸ਼ਾਰਾ। ਲੋ ਹੈਂ,
ਭਲਵਾਨੀ ਝਾਲਾ ਹੀ ਕਰਕੇ।
ਲੋ ਵੀ ਕੰਡਾ ਆਪਣਾ ਹੋ ਗਿਆ ਖਾਲੀ ਦਾ।
ਤੇ ਗਾਇਸ ਆਹ ਗੱਡੀ ਲੈ ਕੇ ਆਪਾਂ ਚੱਲੇ ਹਾਂ ਹੁਣ।
ਕਿਹੜੀ?
ਚਲੀਏ ਆਹ ਵਾਲੀ ਕੰਕਰੀਟ ਵਾਲੀ।
ਆਹੋ। ਤੇ ਹੁਣ ਆਪਾਂ ਲੈ ਕੇ ਜਾਂਦੇ ਕੰਪਨੀ ਦੇ ਅੰਦਰ ਅੰਦਰ ਦੀ ਗੱਡੀ। ਹੈਂ, ਸੀਮਟ ਆ ਨਾ ਸਾਲਾ ਨਰਾ ਜੀ।
ਬੂਟਾਂ ਦਾ ਬਹੁਤ ਸੱਟਿਆ ਪਿਆ।
ਇਹ ਆ ਜੀ ਸਾਰਾ ਸਿਸਟਮ, ਮੈਨੂੰ ਜਾਣਦੀ ਹੈ।
ਬੈਕ ਚੱਲਣ ਲੱਗ ਗਈ ਹੈ। ਇਧਰ ਉਹ ਗਾੜੀ ਬੈਕ ਜਾਣੇ ਲੱਗੀ ਹੈ।
ਇਹ ਸਾਰਾ ਸਿਸਟਮ ਜੋ ਹੈਗਾ ਕ੍ਰੈਸ਼ਰ ਪਲਾਂਟ ਵਗੈਰਾ ਅੰਦਰ ਇਹਦੇ, ਤੇ ਆ ਰੋਡਾਂ ਦੇ ਪੁਲਾਂ ਵਗੈਰਾ ਦਾ ਕੰਮ ਚੱਲਦਾ।
ਇਧਰ
ਮਗਰ ਵੇ ਟਰਾਲੀ ਹੁਣ ਨਾ ਸਾਰਾ ਇਹ ਇੱਧਰ ਚੱਲਦਾ। ਤੇ ਗੱਡੀਆਂ ਵੇਖੋ ਐਸ਼ਰ ਗੱਡੀਆਂ ਤੜੇ ਤੜੇ ਖਲੋਤੀਆਂ ਆਪਣੀਆਂ।
ਹਾਂ ਮੈਂ ਲੈਣ ਫਿਰ ਆਪਣੀ ਗੱਡੀ ਮੈਂ ਜਾਣ ਤੋਂ ਘੁੰਮ ਗਈ।
ਤੇ ਹੁਣ ਆਪਾਂ ਇਹਦੇ ਅੰਦਰ ਦੀ ਜਾਵਾਂਗੇ। ਇਹ ਜਿੱਦਾਂ ਪੁਲ ਵਗੈਰਾ ਬਣਦੇ ਆ, ਉਹਨਾਂ ਦਾ ਸਿਸਟਮ ਸਾਰਾ ਪ੍ਰੋਜੈਕਟ ਇੱਥੇ ਇੱਥੇ ਤਿਆਰ ਹੁੰਦਾ ਵਾ। ਪੁਲਾਂ ਦੀਆਂ ਕਲਮਾਂ ਜਿਹੜੀਆਂ ਹੁੰਦੀਆਂ ਵਾ ਵੱਡੇ ਨਿੱਕੇ ਸਾਰੇ ਹੀ। ਤੇ ਇਹ ਜਿੱਧਰ ਦੀ ਆਪਾਂ ਗੱਡੀ ਵਾੜੀ ਆ, ਹੁਣ ਇਹ 2 ਨੰਬਰ ਗੇਟ ਆ, ਤੇ ਜਿੱਧਰ ਆਪਾਂ ਕੰਡਾ ਕਰਾਇਆ ਉਹ 1 ਨੰਬਰ ਗੇਟ ਆ। ਜਿਹੜੇ ਪਰਲੀ ਸਾਈਡ ਤੋਂ ਪਹਿਲਾਂ ਗਏ ਸੀ ਉਹ 3 ਨੰਬਰ ਗੇਟ ਆ। 1 ਨੰਬਰ ਉਹ ਇੱਥੋਂ ਕੰਡਾ ਕਰਾਇਆ, 2 ਨੰਬਰ ਐਂ ਦੀ ਵੜੇ ਆ, 3 ਨੰਬਰ ਆਪਾਂ ਜਿੱਥੇ ਪਹਿਲਾਂ ਗਏ ਸੀ। ਹੁਣ ਆਪਾਂ ਵਿੱਚੋਂ ਦੀ 3 ਨੰਬਰ ਕੰਡੇ ਤੇ ਜਾਵਾਂਗੇ, 3 ਨੰਬਰ ਗੇਟ ਤੇ। ਉਧਰ ਹੋ ਗਈ ਗੱਡੀ ਲੋਡ। ਲੋ ਵੀ ਆਹ ਦੇਖ ਲਓ ਕਿੱਡੀਆਂ ਕਿੱਡੀਆਂ ਤਗੜੀਆਂ ਕਰੇਨਾਂ ਵਾ। ਇਹ ਸਿਰਫ ਆਪਣੇ ਪੰਜਾਬੀ ਚਲਾਉਂਦੇ ਆ, ਕੋਈ ਬਾਹਰ ਦਾ Driver ਹੋਊਗਾ ਪਾਇਲਟ ਜਿਹੜਾ ਕੋਈ ਹੋਰ ਆਪਰੇਟਰ ਚਲਾਉਂਦਾ ਹੋਊਗਾ।
ਚਲੋ
ਖੰਡੇ ਲੱਗੇ ਉੱਪਰ ਕਰੇਨਾਂ ਦੇ। ਤੇ ਇਹ ਕਰੇਨ ਨੰਬਰ ਹੈਗਾ ਅਰੁਣਾਚਲ AR। ਇਹ ਤੇ ਕੋਈ ਆਪਣਾ ਪੰਜਾਬੀ ਭਰਾ ਹੀ ਹੋਣਾ ਜਿੱਥੇ ਤੱਕ ਮੈਨੂੰ ਲੱਗਦਾ। ਸਹਿਜ ਇੰਟਰਪ੍ਰਾਈਜ਼ਸ, ਸਹਿਜ ਇੰਟਰਪ੍ਰਾਈਜ਼ਸ। ਲਓ ਵੀ ਭਾਈ, ਹਾਂ ਵੀਰ, ਉਹਦੇ ਚ ਮੱਛਰ ਮਾਰਨ ਵਾਲੀਆਂ ਲੱਗੇ ਪਏ ਮੈਗੀ ਬਣਾਉਣਾ।
ਉਹ ਮਿਰਚਾਂ ਕਰਵਾਤੀਆਂ
ਇੰਨਾ ਮਟੀਰੀਅਲ ਪਾ ਕੇ ਭੁੱਖ ਬੜੇ ਲੱਗੀ ਸਵੇਰ ਤੇ, ਸਿਰਫ ਦੋ ਦੋ ਸਮੋਸੇ ਖਾਦੇ ਆ। ਬਣਾ ਕੇ ਮੈਗੀ ਛਕ ਕੇ ਫਿਰ ਪੈਨੇ ਆ ਲੰਮੇ, ਕਿਉਂਕਿ ਲੋਡਿੰਗ ਦਾ 100 ਦੇ ਵਿੱਚੋਂ 50% ਹੋਵੇ ਕਿ ਨਾ ਹੋਵੇ।
ਹੋ ਰਹੀ ਆ, ਹੋ ਰਹੀ ਆ ਲੋਡਿੰਗ, ਗੱਲਬਾਤ ਹੋ ਗਈ ਹੈ, ਕਨੈਕਸ਼ਨ ਹੋ ਗਿਆ ਉੱਪਰ।
ਹਾਂ ਹੋ ਗਈ ਲੋਡ ਤੇ ਹੋ ਜੂਗੀ, ਪਰ ਪੇਪਰਾਂ ਦਾ ਮੁਸ਼ਕਲ ਹੈ।
ਪੇਪਰ ਫਿਰ ਮਿਲਨੇ ਜੀ। ਆਹੀ ਹੈ।
ਬਾਕੀ ਚਲੋ ਦੇਖਦੇ ਹਾਂ। ਹਾਂ, ਅੱਗੇ ਆਪਣਾ ਅੱਗੇ ਦਾ ਲੋਡ ਵੀ ਪੱਕਾ ਕਰਤਾ ਸੇਠ ਹੋਣਾ ਨੇ।
ਕਿੱਥੇ ਦਾ? ਜੰਮੂ?
ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਲੱਗੇ।
ਉਹ ਕਿੱਥੇ ਆ? Punjab ਦੇ ਵਿੱਚ ਆ।
ਹਾਂ, ਤਰਨਤਾਰਨ ਏਰੀਏ 'ਚ।
ਆ ਫਿਰ ਠੀਕ ਆ।
ਤੇ ਬਾਕੀ ਹੁਣ ਆਪਾਂ ਬਣਾਉਂਦੇ ਆ। ਤੇ ਤੂੰ ਮੇਰਾ ਵੀਰ ਅਗਰਬੱਤੀ ਲਾ ਲਾ, ਮੱਛਰ ਮੁੱਛਰ ਜਿਹਾ ਮਰ ਜੂਗਾ ਅੰਦਰੋਂ।
ਇੱਕੋ ਬਹੁਤ ਆ।
ਹਾਂ ਵਾਧੂ ਇੱਕੋ ਹੀ।
ਤੇ ਬਣਾ ਕੇ ਤੇ ਫਿਰ ਛਕ ਕੇ ਤੇ ਫਿਰ ਦੇਖਦੇ ਅੱਗੇ ਦਾ ਮਾਹੌਲ ਕੀ ਬਣਦਾ। ਲੋ ਵੀ ਬਾਬੇ, ਉਹ ਆਪਣੀ ਹੁਣ ਤਿਆਰੀ ਆ ਮੈਗੀ ਬਣਨ ਦੀ। ਸਮਾਨ ਸਮੂਨ ਕੱਟ ਲਿਆ ਆਪਾਂ। ਤੇ ਮੇਰੇ ਵੀਰ ਜਿਹੜੇ ਜਿਹੜੇ ਮੇਰੇ ਵੀਰ ਦੇਖਦੇ ਆ ਵਲੋਗ ਆਪਣਾ, ਬਹੁਤ ਬਹੁਤ ਧੰਨਵਾਦ। ਭਰਾ ਮੇਰਾ ਇੱਕ ਸੁਖ ਦਰਸ਼ਨ ਸਿੰਘ ਨਾਮ ਆ, ਸੰਗਰੂਰ ਤੋਂ, ਬਹੁਤ ਬਹੁਤ ਧੰਨਵਾਦ ਵੀਰ। ਤੇ ਹੋਰ ਵੀ ਆਪਣੇ ਭਰਾ ਜਿੱਦਾਂ ਦਲਜੀਤ ਵੀਰ ਹੋਣੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਵਲੋਗ ਦੇਖਣ ਦੇ ਲਈ। ਤੇ ਹਰ ਇੱਕ ਤੇ ਵਲੋਗ ਤੇ ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਵਧੀਆ ਲੱਗਦਾ ਆਪਾਂ ਨੂੰ, ਹਨਾ, ਹੌਸਲਾ ਅਫਜ਼ਾਈ ਹੁੰਦੀ ਆ। ਤੇ ਬਾਕੀ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਹੁਣ ਆਪਾਂ ਫ੍ਰੀ ਹੋ ਕੇ ਸਾਰਿਆਂ ਦੇ ਨਾਂ ਲਵਾਂਗੇ, ਹਨਾ, ਚੰਗਾ ਲੱਗਦਾ ਆਪਾਂ ਨੂੰ ਯਾਰ। ਤੇ ਬਾਕੀ ਪਹੁੰਚ ਗਏ ਆਪਾਂ ਇੱਥੇ, ਮੈਗੀ ਮੂਗੀ ਬਸ ਲੱਗੀ ਬਣਨ, ਛਕ ਕੇ ਤੇ ਆਪਾਂ ਸੌਂ ਜਾਂਗੇ, ਕਿਉਂਕਿ ਹੁਣ ਆਪਣੇ ਕੋਲ ਇੱਥੇ ਰੋਟੀ ਪਾਣੀ ਵਾਲਾ ਜੁਗਾੜਮੈਂਟ ਔਖਾ ਥੋੜ੍ਹਾ ਜਿਹਾ, ਕਿ ਨਹੀਂ? ਸਿਰਫ ਆਪਾਂ ਨੂੰ ਇਹ ਆ ਵੀ ਢਿੱਡ ਭਰਨ ਦੇ ਨਾਲ ਭਰ ਕੇ ਤੇ ਆਪਾਂ ਖਾ ਪੀ ਕੇ ਸੌਣ ਦੀ ਕਰਾਂਗੇ।
ਸੋ ਇਸ ਕਰਕੇ ਆਪਾਂ
ਹਨੇਰਾ ਜਿਹਾ ਵੀ ਹੋ ਗਿਆ ਵਾ, ਭੁੱਖ ਵੀ ਬੜੀ ਲੱਗੀ ਆ, ਕਿ ਨਹੀਂ? ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰਾਂ ਦਾ, ਜਿਹੜੇ ਵੀਰ ਭਰਾ ਆਪਣਾ ਵਲੋਗ ਦੇਖਦੇ ਆ। ਤੇ ਬਾਕੀ ਸਾਰਿਆਂ ਦਾ ਆਪਾਂ ਲਵਾਂਗੇ ਨਾਮ, ਬਸ ਥੋੜ੍ਹੀ ਜਿਹੀ ਫ੍ਰੀ ਹੋ ਕੇ। ਲਓ ਵੀ ਕਰੋ ਮੈਗੀ ਚੈੱਕ ਭਾਈ। ਆ ਜਾਓ ਮੇਰੇ ਵੀ ਜਿਹੜੇ ਜਿਹੜੇ ਵੀਰ ਭਰਾ ਨੇ ਛਕਣੀ ਆ। ਕਿਉਂ ਪ੍ਰਧਾਨ ਜੀ?
ਬਿਲਕੁਲ ਬਿਲਕੁਲ, ਮੋਸਟ welcome.
ਬਿਲਕੁਲ।
ਸਭ ਜੀ ਆਇਆਂ।
ਹਾਂ, ਖੁੱਲਾ ਗੱਫਾ ਪਿਆ, ਖੁੱਲਾ ਗੱਫਾ। ਟਾਈਮ ਹੋ ਗਿਆ ਬਾਬੇ, ਉਹ ਕਿੰਨਾ ਹੋ ਗਿਆ?
ਟਾਈਮ ਤਾਂ ਜੀ ਆਲਮੋਸਟ 11 ਵੱਜਣ ਲੱਗੇ ਆ।
ਫੋਨ ਕਿੱਥੇ ਆ?
ਫੋਨ ਇੱਧਰ ਰੱਖਿਆ ਪਿਆ ਖਜ਼ਾਨੇ ਵਾਲੀ ਘੜੀ 'ਚ।
ਉੱਥੇ ਵੜਤਾ। 11 ਵੱਜ ਚੱਲੇ ਆ, ਵੱਜ ਗਏ ਹੋਣੇ ਲਗਭਗ। ਤੇ ਲੋਡ ਇਹਨਾਂ ਨੇ ਨਹੀਂ ਕੀਤੀ, ਸ਼ਾਇਦ ਅੱਧੀ ਰਾਤ ਨੂੰ ਤੰਗ ਕਰਨ, ਕਿਉਂਕਿ ਮਸ਼ੀਨ ਦੀਆਂ ਆਵਾਜ਼ਾਂ ਜਿਹੀ ਆਈ ਜਾਂਦੀਆਂ, ਹਨਾ।
ਇੱਕ ਗੱਡੀ ਸਾਡੇ ਮੂਹਰੇ ਆ, ਇਸ ਤੋਂ ਬਾਅਦ ਆਪਣਾ ਨੰਬਰ ਲਾਣਾ ਇਹਨਾਂ ਨੇ।
ਹਾਂ, ਇਹ ਦੋ, ਹਾਂ, ਅੱਛਾ ਓਕੇ।
ਕੋਈ ਗੱਲਬਾਤ ਹੋਈ ਨਾ ਮੇਰੀ ਇਹਨਾਂ ਨਾਲ।
ਦੋ ਗੱਡੀਆਂ ਖੜੀਆਂ ਹੈਗੀਆਂ ਆਪਣੇ ਅੱਗੇ, ਉਹ ਖਾਲੀ ਕਰਨੀਆਂ ਇਹਨਾਂ ਨੇ, ਉਹ ਖਾਲੀ ਕਰਨੀ, ਆਪਣੀ ਲੋਡ ਕਰਨੀ ਆ। ਤੇ ਰਾਤ ਇਹਨਾਂ ਨੇ ਪੰਗਾ ਲੈਣਾ ਤੇ ਆਪਾਂ ਰਾਤ ਉੱਠਣੇ, ਆਪਾਂ ਕਹਿਣਾ ਹੁਣ ਸਵੇਰੇ ਜੋ ਵੀ ਹੋਊਗਾ। ਤੇ ਬਾਕੀ ਆਪਾਂ ਇੱਥੇ 11 ਵਜੇ ਤੁਰੇ ਸੀਗੇ ਉੱਥੋਂ ਸੀਤਾਪੁਰ ਤੋਂ, ਤੇ 11 ਵਜੇ ਤੁਰ ਕੇ ਤੇ ਆਪਾਂ ਪਹੁੰਚੇ 5, 5:15 ਵਜੇ। ਤੇ ਸਫ਼ਰ ਸਾਡਾ ਕਿੰਨਾ ਸੀ? 200 ਕਿਲੋਮੀਟਰ। ਜਦ ਕਿ 200 ਕਿਲੋਮੀਟਰ ਸਾਡਾ ਜੇ ਆਪਾਂ ਬਰਾਬਰ 'ਚ ਚੱਲੀਏ, ਬਰਾਬਰ 'ਚ ਸਪੀਡ ਰੱਖ ਕੇ ਚੱਲੀਏ, ਤੇ ਸਾਡਾ ਸਫ਼ਰ ਹੈਗਾ ਵੱਧ ਤੋਂ ਵੱਧ 4 ਘੰਟੇ ਦਾ, 200 ਕਿਲੋਮੀਟਰ। ਤੇ ਇੱਥੇ ਆਪਾਂ ਨੂੰ ਲੱਗੇ 11, 12, 1, 2, 3, ਹੈਂ
7 ਘੰਟੇ ਲੱਗ ਗਏ। 7 ਘੰਟੇ ਲੱਗ ਗਏ।
3, 4, 5, 7 ਘੰਟੇ, ਪੂਰੇ 7 ਘੰਟੇ। 7 ਘੰਟੇ 'ਚ ਅਸੀਂ 200 ਕਿਲੋਮੀਟਰ ਸਫ਼ਰ ਕੱਢਿਆ, ਯਾਨੀ ਕਿ 3 ਘੰਟੇ ਸਾਡੇ ਫਾਲਤੂ ਜਾਮ ਦੇ ਵਿੱਚ ਲੱਗੇ।
ਉਹੀ ਉਹਦੇ ਵਿੱਚੋਂ 1.5 ਘੰਟਾ 2 ਘੰਟਾ ਆਪਾਂ ਮਤਲਬ ਗੱਡੀ ਸਾਰੀ ਜਾਮ 'ਚ ਹੀ ਰੁਕਦੀ ਰਹੀ, ਰੁਕਦੀ ਰਹੀ।
3 ਘੰਟੇ, 3 ਘੰਟੇ, 3 ਘੰਟੇ ਜਾਮ 'ਚ ਰਹੇ, 3 ਘੰਟੇ ਪੂਰੇ ਜਾਮ 'ਚ ਰਹੇ ਅਸੀਂ।
ਹਾਂ, 3 ਘੰਟੇ ਪੂਰੇ ਲਾ ਲਓ।
ਅਤੇ ਫਿਰ ਇੱਥੇ ਆ ਕੇ ਆਪਾਂ ਮੈਗੀ ਮੂਗੀ ਬਣਾ ਕੇ, ਜਿੱਦਾਂ ਕਿ ਤੁਹਾਨੂੰ ਵਿਖਾ ਤਾ ਪਹਿਲਾਂ, ਮੈਗੀ ਮੂਗੀ ਬਣਾ ਕੇ ਛਕੀ, ਕਿਉਂਕਿ ਸਾਡੇ ਕੋਲ ਟਾਈਮ ਓਨਾ ਕੁ ਸੀਗਾ, ਸਾਰਾ ਦਿਨ ਚੱਲ ਕੇ ਆਏ ਹੈ ਨਾ, ਨਾ ਹੀ ਕਿਤੇ ਰੁਕੇ। ਸਭ ਤੋਂ ਵੱਡੀ ਗੱਲ ਕਿਤੇ ਰੁਕੇ ਨਹੀਂ ਅਸੀਂ, ਇੱਕੋ ਜਗ੍ਹਾ ਸਿਰਫ ਰੁਕੇ ਸੀ, ਸਮੋਸੇ ਜਿੱਥੇ ਲਏ ਹੈ ਨਾ, ਉਹ ਵੀ ਸਮੋਸੇ ਵੀ ਚੱਲਦੀ ਗੱਡੀ 'ਚ ਖਾਧੇ ਅਸੀਂ, ਰੁਕ ਕੇ ਨਹੀਂ ਖਾਧੇ ਉਹ ਵੀ।
ਸਮੋਸੇ ਨੇ ਨਾਲ। ਪਰ ਸਾਨੂੰ ਉਸ ਵੇਲੇ ਅੰਤਾਂ ਦੀ ਭੁੱਖ ਲੱਗੀ ਸੀ, ਅੰਤਾਂ ਦੀ ਲੱਗੀ ਸੀ।
ਹਾਂ, ਅੰਤਾਂ ਦੀ ਭੁੱਖ ਲੱਗੀ। ਫਿਰ ਆਪਾਂ ਮੈਗੀ ਬਣਾ ਕੇ ਅਤੇ ਮਿੰਟੋ ਮਿੰਟੀ ਖਾਣ ਦੀ ਕੀਤੀ ਅਤੇ ਹੁਣ ਅਸੀਂ ਲੰਮੇ ਪਏ ਹਾਂ ਅਤੇ ਸਾਨੂੰ ਨੀਂਦ ਨਹੀਂ ਆਉਣ ਡਈ। ਹੁਣ ਜਦੋਂ ਅਸੀਂ ਚੱਲਦੇ ਹੁੰਦੇ ਸਾਨੂੰ ਵਾਸੀਆਂ ਆਉਂਦੀਆਂ, ਗੋਡੇ ਗੋਡੇ ਵਾਸੀਆਂ ਆਉਂਦੀਆਂ ਸਾਨੂੰ।
ਹੁਣ ਸਾਨੂੰ ਨੀਂਦ ਨਹੀਂ ਆ ਰਹੀ ਇਸ ਟਾਈਮ।
ਹੁਣ ਸਾਨੂੰ ਨੀਂਦ ਨਹੀਂ ਆਉਣ ਡਈ, ਇੱਕ ਦੂਜੇ ਦੇ ਮੂੰਹ ਵੱਲ ਵੇਖੀਦਾ ਅਸੀਂ ਗੱਡੀ ਚੱਲਦੀ ਦੇ ਵਿੱਚ। ਇਹ ਮੇਰੇ ਵੱਲ ਵੇਖਦਾ, ਉਸਤਾਦ ਨੂੰ ਵਾਸੀਆਂ ਆਉਣ ਡੀਆਂ, ਮੈਂ ਇਹਦੇ ਵੱਲ ਵੇਖਦਾ, ਇਹ ਟੇਢਾ ਮੇਢਾ ਹੁੰਦਾ। ਅਤੇ ਹੁਣ ਸਾਨੂੰ ਨੀਂਦ ਨਹੀਂ ਆਉਣ ਡਈ ਅਤੇ ਹੁਣ ਅਸੀਂ ਬਸ ਹੁਣ ਆਹ ਲਾਸਟ ਆ, ਅਸੀਂ ਆਹ ਕਲਿੱਪ ਕਰਕੇ ਅਸੀਂ ਪਹਿਲੇ ਪਹਿਲੇ ਵਲੋਗ ਦੇਖਣ ਡੇ ਵੀ ਸਾਡੇ ਨਾਲ ਪਹਿਲਾਂ ਪਹਿਲਾਂ ਕੀ ਕੀ ਵਾਪਰਦੀ ਰਹੀ।
ਟੇਢੇ ਮੇਢੇ।
ਕਿੱਦਾਂ ਰਹੇ, ਓਕੇ ਰਹੇ ਨਾ ਪਹਿਲੇ ਵਲੋਗ?
ਪਹਿਲੇ ਬਲੋਕ ਸਾਰੇ ਓਕੇ, ਤਾਂ ਹੁਣ ਆਪਾਂ ਨੀਂਦ ਤੇ ਪੂਰਾ ਜ਼ੋਰ ਇਸ ਟਾਈਮ, ਪੂਰਾ ਸਾਡਾ ਧਿਆਨ ਨੀਂਦ ਵੱਲ ਨੂੰ ਜਾਣਾ ਹੁਣ, ਤੇ ਤਾਂ ਹੀ ਸਾਨੂੰ ਨੀਂਦ ਆਣੀ।
ਹਾਂ, ਇੱਕ ਥੋੜ੍ਹੀ ਜਿਹੀ ਹੋਰ ਆ, ਇੱਥੇ ਆ ਕੇ ਨਾ ਸਾਨੂੰ ਗਰਮੀ ਜਿਹੀ ਮਹਿਸੂਸ ਹੋਈ, ਗਰਮੀ ਜਿਹੀ ਮਹਿਸੂਸ ਹੋਈ ਅਤੇ ਮੱਛਰ ਵੀ ਬਹੁਤ ਜ਼ਿਆਦਾ ਇੱਥੇ।
ਗਰਮੀ ਮਹਿਸੂਸ ਹੋ ਰਹੀ ਹੈ। ਨਾਲੇ ਮੈਨੂੰ ਜਿੱਥੇ ਤੱਕ ਲੱਗ ਰਿਹਾ, ਮੈਨੂੰ ਲੱਗਦਾ ਨਹੀਂ ਸਾਨੂੰ ਨੀਂਦ ਆਵੇ। ਕੰਪਨੀ ਦੇ ਵਿੱਚ ਆਲੇ ਦੁਆਲੇ ਕਦੀ ਕੁਛ ਚੱਲਦਾ, ਕਦੀ ਕੋਈ ਮਸ਼ੀਨ ਚੱਲ ਰਹੀ ਹੈ, ਕੰਮ ਲਗਾਤਾਰ ਚੱਲ ਰਿਹਾ ਜੋਰਾਂ ਸ਼ੋਰਾਂ ਤੇ ਕੰਮ।
ਹਾਂ, ਅਤੇ ਪਰ ਸੌਣਾ ਸਾਨੂੰ ਧੱਕੇ ਨਾਲ ਹੀ ਪੈਣਾ।
ਸੋਹਣਾ ਪੈਣਾ,
ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਅਤੇ ਜਿਹੜੇ ਜਿਹੜੇ ਵੀਰ ਭਰਾ ਸਾਡਾ ਵਲੋਗ ਦੇਖਦੇ ਆ ਅਤੇ ਦੇਖਿਆ ਕਰੋ, ਜੇ ਵਧੀਆ ਲੱਗਦੇ ਆ ਤੇ ਵਧੀਆ ਲੱਗਦੇ, ਖੈਰ ਤੁਸੀਂ ਤਾਂ ਹੀ ਦੇਖਦੇ ਹੋਵੋਗੇ।
ਵਧੀਆ ਲੱਗਦੇ ਤਾਂ ਹੀ ਦੇਖਦੇ ਹਾਂ। ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ, ਬਾਕੀ ਬਹੁਤ ਧੰਨਵਾਦ ਤੁਹਾਡਾ ਵਹਿੰਦੇ ਜਿਹੜੇ ਮੇਰੇ ਵੀਰ ਭਰਾ। ਬਾਕੀ ਜਿਹੜੇ ਵੀਰ ਭਰਾ ਦਾ ਆਪਾਂ ਨਾਮ ਨਹੀਂ ਲਿਆ, ਕਿਉਂਕਿ ਸਾਨੂੰ ਵੇਖ ਕੇ ਲੈਣਾ ਪੈਂਦਾ ਨਾਂ, ਸਾਨੂੰ ਉਹਦਾ ਚੇਤਾ ਨਹੀਂ ਰਹਿੰਦਾ।
ਚੇਤਨ ਦਾ ਚੱਕਰ ਹੈ। ਬਾਕੀ ਕੋਈ ਨਾ, ਹਰ ਇੱਕ ਵੀਰ ਜ਼ਰੂਰ ਆਪਣੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰ।
ਅਤੇ
ਆਪਾਂ ਜਦੋਂ ਵੀ ਸਾਡਾ ਟਾਈਮ ਲੱਗਿਆ, ਆਪਾਂ ਹਰ ਇੱਕ ਕਮੈਂਟ ਦਾ ਜ਼ਰੂਰ ਰਿਪਲਾਈ ਕਰਾਂਗੇ, ਜ਼ਰੂਰ।
ਹਾਂ, ਬਾਕੀ ਆਪਾਂ ਕਰਦੇ ਵੀ ਹਾਂ।
ਬਿਲਕੁਲ ਬਿਲਕੁਲ। ਅੱਜ ਵੀ ਆਪਾਂ ਇੱਕ ਵੀਰ ਦਾ ਰਿਪਲਾਈ ਕੀਤਾ, ਅੱਜ ਐਟ ਟਾਈਮ ਹੀ ਕੀਤਾ।
ਅਤੇ ਹਾਂ, ਅਤੇ ਇੱਕ ਵੀਰ ਆਪਣਾ TS tiger ਕਰਕੇ ਆ ਸ਼ਾਇਦ, ਇੱਦਾਂ ਕੁਝ ID, ਉਹ ਵੀਰ ਆਪਣਾ ਸ਼ੁਰੂ ਤੋਂ ਹੀ ਆਪਣੇ ਵਲੋਗ ਦੇਖਦੇ ਆ।
ਦੇਖਦੇ ਪਏ ਨੇ ਸ਼ੁਰੂ ਤੋਂ।
ਅਤੇ ਹੋਰ ਵੀ ਭਰਾ
ਹੋਰ ਵੀ ਇੱਧਰ ਕਾਫੀ ਵੀਰ ਨੇ ਜੋ ਬਲੌਗ ਦੇਖਦੇ ਹੋ, ਸੋ ਇੱਦਾਂ ਹੀ ਬਲੌਗ ਦੇਖਦੇ ਰਹੋ ਤੇ ਸਾਨੂੰ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ।
ਹਾਂ ਕਮੈਂਟ ਕਰਦੇ ਆਪਾਂ।
ਤੁਹਾਡੇ ਕਮੈਂਟਾਂ ਨਾਲ ਸਾਡੇ ਅੰਦਰ ਇੱਕ ਥੋੜ੍ਹੀ ਇੱਕ ਐਨਰਜੀ ਜਿਹੀ ਫੀਲ ਆਉਂਦੀ ਹੈ, ਤਾਂ ਉਹਨਾਂ ਸਾਡਾ ਫਿਰ ਪੋਜ਼ੀਟਿਵਿਟੀ ਹੁੰਦੀ, ਉਹਨਾਂ ਦਾ ਸਾਡਾ ਦਿਲ ਕਰਦਾ ਆਪਾਂ ਹੋਰ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਈਏ ਤੁਹਾਡੇ ਮੂਹਰੇ, ਤੇ ਜਿੰਨਾ ਤੁਸੀਂ ਹੋਰ ਜ਼ਿਆਦਾ ਸਾਡੀਆਂ ਵੀਡੀਓਜ਼ ਨੂੰ ਦੇਖੋ।
ਹਾਂ, ਐਨਰਜੀ, ਹਾਂ, ਪੋਜ਼ੀਟਿਵ ਬਣੀ ਰਹਿੰਦੀ ਆ। ਹੋਰ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਲਾਈਕ ਮੇਅਰ ਕਮੇਰ like, comment, share ਕਰੇ ਕਰੇ ਜ਼ਰੂਰ ਕਰੋ, ਬਿਲਕੁਲ।
comment ਜ਼ਰੂਰ ਕਰਿਆ ਕਰੋ। ਹਾਂ, ਜੇ ਤੁਹਾਨੂੰ ਵਧੀਆ ਲੱਗਦਾ ਅੱਗੇ ਵੀਰ ਭਰਾ ਨੂੰ ਸੈਂਡ ਕਰਕੇ ਕਿਸੇ ਨੂੰ ਕਹਿੰਦਾ ਸਬਸਕ੍ਰਾਈਬ ਕਰ ਲਓ, ਜਿੱਦਾਂ ਵੀ ਆ। ਚਲੋ ਹਨਾ, ਹਰ ਇੱਕ ਨੂੰ ਹੁੰਦਾ ਵੀ ਕੋਈ ਨਾ ਕੋਈ ਸਪੋਰਟ ਕਰੇ ਆਪਾਂ ਨੂੰ।
ਜੀ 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 ਬਿਲਕੁਲ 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 ਜੀ।
ਬਾਕੀ ਆਪਾਂ ਨੂੰ ਕੋਈ ਐਡਾ ਵੀ ਜ਼ਿਆਦਾ ਨਹੀਂ ਗਾ ਹੈਗਾ ਵੀ ਹਾਂ ਸਾਨੂੰ, ਅਸੀਂ ਸਿਰਫ ਇਹ ਬਣਾਉਂਦੇ ਹਾਂ ਵੀ ਜਿੱਦਾਂ ਸਾਡੀਆਂ ਯਾਦਾਂ ਜਿਹੀਆਂ ਬਣੀਆਂ ਰਹਿੰਦੀਆਂ ਵਾ।
ਜ਼ਿਆਦਾ ਬਣੀਆਂ ਰਹਿਣ, ਬਿਲਕੁਲ।
ਕੋਈ ਪਹਿਲੇ ਵਲੋਗ ਦੇ ਵਿੱਚ ਅਸੀਂ ਦੇਖਦੇ ਹਾਂ ਸਭ ਕੁਝ ਸਾਡੇ ਵੀ ਹਾਂ ਇੱਥੇ ਅਸੀਂ ਫਿਰਦੇ ਸੀਗੇ, ਵਧੀਆ ਵਧੀਆ ਸੋਹਣੇ ਸੋਹਣੇ ਹੈ ਨਾ ਥਾਵਾਂ ਦੇ ਉੱਤੇ, ਵਧੀਆ ਲੱਗਦਾ ਸਾਨੂੰ ਬਣਾਉਣੀ ਆ।
ਬਿਲਕੁਲ
ਅਤੇ ਬਾਕੀ ਚਲੋ ਬਾਬਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ ਜਿਹੜੇ ਸਾਡਾ ਵਲੋਗ ਵੇਖਦੇ ਆ, ਅਤੇ ਬਹੁਤ ਬਹੁਤ ਧੰਨਵਾਦ ਸਾਨੂੰ ਸਪੋਰਟ ਕਰਨ ਦੇ ਲਈ। ਕਿਉਂ ਚੇਤਨ ਭਾ?
ਬਿਲਕੁਲ ਭਾਜੀ, ਬਿਲਕੁਲ ਜੀ।
ਹਾਂ, ਬਾਕੀ ਆਪਾਂ ਚੇਲਾ ਉਸਤਾਦ ਐਜ਼ ਏ ਇਹਦੇ ਮੰਨਣ ਦੇ ਨਾਲ, ਉੱਦਾਂ ਆਪਾਂ ਭਰਾ ਭਰਾ।
ਉਹਦਾ ਭਰਾ ਭਰਾ।
ਅਤੇ ਬਾਕੀ ਚਲੋ ਬਾਬਾ ਜੀ ਮਿਹਰ ਕਰੇ ਅਤੇ ਠੀਕ ਆ ਵੀ ਮਿਲਦੇ ਹਾਂ ਗਾਈਸ ਅਗਲੇ ਵਲੋਗ ਦੇ ਵਿੱਚ।
ਰੱਬ ਰਾਖਾ।
ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Thanks for watching.